ਆਪਣੇ ਪਾਪਾ ਵਾਂਗ ਬਾਕਸਰ ਤਾਂ ਤੂੰ ਬਣ ਨਹੀਂ ਸਕਿਆ, ਪਰ ਐਕਟਰ ਤੂੰ ਕਮਾਲ ਦਾ ਬਣੇਗਾ ਕਰਮਜੀਤ ਸਿਆਂ।
ਮੈਂ ਜਿਸ ਦਿਨ ਤੋਂ ਫਿਲਮ ਦੀ ਸ਼ੂਟ ਸਟਾਰਟ ਕੀਤੀ ਹੈ ਔਰ ਟ੍ਰੇਲਰ ਤੱਕ ਜਾਂ ਫਿਲਮ ਕੰਪਲੀਟ ਹੋਣ ਤੱਕ, ਮੈਨੂੰ ਨਹੀਂ ਲੱਗਦਾ ਕਿ ਮੈਂ ਕੋਈ ਵੀ ਐਸਾ ਦਿਨ ਜਾਂ ਰਾਤ ਹੋਈ ਹੋਏਗੀ ਜਦੋਂ ਮੈਂ ਫਿਲਮ ਦੇ ਬਾਰੇ ਨਾ ਸੋਚਦਾ ਹਾਂ।
ਓਏ, ਤੈਨੂੰ ਮੇਨ ਰੋਲ ਲਈ ਸਾਈਨ ਕਰ ਲਿਆ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਇੰਡਸਟਰੀ ਦੇ ਵਿੱਚ ਨਾ ਫਿਲਮਾਂ ਫਲੋਪ ਹੋ ਰਹੀਆਂ ਨੇ।
ਉਹ ਨਹੀਂ ਕਨੈਕਟ ਕਰ ਪਾਈ ਤੇ ਇਹਦੇ 'ਚ ਕਮੀ ਸਾਡੀ ਹੈ, ਆਡੀਅੰਸ ਦੀ ਨਹੀਂ ਹੈ। ਆਡੀਅੰਸ ਹਮੇਸ਼ਾ ਠੀਕ ਹੈ।
ਮੇਰਾ ਹੱਸਦਾ ਰਵੇ Punjab.
ਮਤਲਬ ਜੋ ਉਹਨਾਂ ਨੇ ਕੰਮ ਕੀਤਾ ਫਿਲਮ 'ਚ, ਮਤਲਬ ਮੈਂ ਤੇ ਬਹੁਤ ਖੁਸ਼ ਵੀ ਹਾਂ ਔਰ ਉਹਨਾਂ ਵਾਸਤੇ ਵੀ ਮੈਂ ਹਮੇਸ਼ਾ ਦੁਆ ਕਰਦਾ ਕਿ ਉਹਨਾਂ ਨੂੰ ਹੋਰ ਉਹ ਕੰਮ ਕਰਦੇ ਰਹਿਣ, ਚੰਗੀਆਂ ਫਿਲਮਾਂ 'ਚ ਨਜ਼ਰ ਆਉਣ।
ਤੁਹਾਡੇ ਤੋਂ ਜਲੀਲ ਆਦਮੀ ਮੈਂ ਨਹੀਂ ਦੇਖਿਆ। ਇੰਨਾ ਵੱਡਾ ਧੋਖਾ!
ਸ਼ਿਲਪਾ ਸ਼ੈਟੀ ਮੈਮ ਦੀ ਅਰਜੁਨ ਉਹਨਾਂ ਨੇ ਟ੍ਰੇਲਰ ਲਾਂਚ ਤੇ ਕਿਹਾ ਸੀਗਾ ਕਿ ਚੁੱਲ੍ਹ ਹੈ ਮੇਰੇ ਪਤੀ ਕੋ ਐਕਟਿੰਗ ਕਾ।
ਇੱਕ ਮੌਕਾ, ਇੱਕ ਮੌਕਾ, ਕੰਨ ਪੱਕ ਗਏ ਨੇ ਸੁਣਦੇ ਸੁਣਦੇ। ਮੈਥੋਂ ਹੋਰ ਬਰਦਾਸ਼ਤ ਨਹੀਂ ਹੁੰਦਾ ਕਰਮ।
ਕਦੀ ਐਕਟਰ ਨਹੀਂ ਸੀ, ਉਹ ਬਿਜ਼ਨਸਮੈਨ ਸੀ, ਲੇਕਿਨ ਜ਼ਿੰਦਗੀ ਦੇ ਕੁਝ ਐਸੇ ਉਤਾਰ ਚੜਾਅ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਦੇਖੇ ਔਰ ਉਹ ਆਪਣੇ ਆਪ ਨੂੰ ਪ੍ਰੂਫ ਕਰਨਾ ਚਾਹੁੰਦੇ।
On Air.
Hello ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ On Air ਤੇ। ਅੱਜ ਸਾਡੇ ਨਾਲ ਸਪੈਸ਼ਲ ਗੈਸਟ ਜਿਹੜੇ ਕਿ ਜੁੜੇ ਨੇ, ਦੱਸ ਦਵਾਂ ਕਿ Mehar film ਜੋ ਕਿ 5 ਸੈਪਟੰਬਰ ਨੂੰ ਆ ਰਹੀ ਹੈ ਤੇ ਫਿਲਮ ਦੇ ਡਾਇਰੈਕਟਰ Rakesh Mehta ਜੀ ਸਾਡੇ ਨਾਲ ਨੇ। ਤੇ ਇਸ ਦੇ ਨਾਲ ਜੇ ਗੱਲ ਕਰ ਲਈਏ ਤਾਂ ਇਹਨਾਂ ਨੇ Mehar ਤਾਂ ਚਲੋ ਇੱਕ ਵਧੀਆ ਫਿਲਮ ਆ ਹੀ ਰਹੀ ਹੈ, ਇਸ ਤੋਂ ਪਹਿਲਾਂ ਵੀ ਜਿਹੜੀ ਕਿ ਮਸ਼ਹੂਰ ਫਿਲਮਾਂ ਇੰਡਸਟਰੀ ਨੂੰ ਦਿੱਤੀਆਂ ਨੇ। ਤੇ ਅੱਜ ਇਹਨਾਂ ਨਾਲ ਮੁਲਾਕਾਤ ਕਰਦੇ ਆ ਤੇ ਜਾਣਦੇ ਆ ਕਿ Mehar ਤੇ ਸੈੱਟ ਤੇ ਮਾਹੌਲ ਕਿਵੇਂ ਦਾ ਸੀਗਾ, ਕਿਵੇਂ ਦਾ ਜੋ ਕਿ ਐਕਸਪੀਰੀਅੰਸ ਇਹਨਾਂ ਦਾ ਫਿਲਮ ਦੇ ਦੌਰਾਨ ਰਿਹਾ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, thank you very much. ਤੁਸੀਂ ਕਿੱਦਾਂ ਹੋ?
ਮੈਂ ਬਹੁਤ ਵਧੀਆ, ਚੜ੍ਹਦੀ ਕਲਾ।
ਬਹੁਤ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹਮੇਸ਼ਾ।
ਤੇ ਕਿਵੇਂ ਦਾ ਐਕਸਪੀਰੀਅੰਸ ਸੀਗਾ, ਕੀ ਮਾਹੌਲ ਸੀਗਾ, ਕਿੰਨਾ ਕੁ ਜੇ ਆਪਾਂ ਗੱਲ ਕਰੀਏ ਇੱਕ ਔਰੇ ਦੀ ਗੱਲ ਕਰਦੇ ਆ ਤੇ ਕਿਵੇਂ ਦਾ ਔਰਾ ਰਿਹਾ ਫਿਲਮ?
ਤੁਸੀਂ ਟ੍ਰੇਲਰ ਵੇਖਿਆ?
ਹਾਂਜੀ, ਬਹੁਤ ਬਹੁਤ ਘੈਂਟ, ਸੀਰੀਅਸਲੀ।
ਟ੍ਰੇਲਰ ਕਿੱਦਾਂ ਲੱਗਿਆ ਤੁਹਾਨੂੰ?
ਮੈਨੂੰ ਤਾਂ ਪਹਿਲਾਂ ਟੀਜ਼ਰ ਵੀ ਬਹੁਤ ਵਧੀਆ ਲੱਗਿਆ ਸੀਗਾ। ਮੈਨੂੰ ਤਾਂ ਵੇਟ ਸੀ ਕਿ ਹੁਣ ਟੀਜ਼ਰ ਤੋਂ ਬਾਅਦ ਛੇਤੀ ਟ੍ਰੇਲਰ ਆ ਜਾਏ।
ਬਸ ਉਹ ਟ੍ਰੇਲਰ ਦੇਖ ਕੇ ਹੀ ਤੁਹਾਨੂੰ ਅੰਦਾਜ਼ਾ ਹੋ ਗਿਆ ਨਾ ਕਿ ਫਿਲਮ ਦਾ ਸੈੱਟ ਦਾ ਮਾਹੌਲ ਕਿੱਦਾਂ ਰਿਹਾ ਹੋਣਾ। ਉਹ ਫਿਲਮ ਦਾ ਸੈੱਟ ਦਾ ਮਾਹੌਲ ਹੀ ਹੈ ਜਿਹੜਾ ਆਪਾਂ ਟ੍ਰੇਲਰ 'ਚ ਕਨਵਰਟ ਕੀਤਾ, ਤੇ ਬਾਕੀ ਹੁਣ ਬਾਕੀ ਜਿਹੜੀ ਚੀਜ਼ਾਂ ਤੁਸੀਂ ਫਿਲਮ 'ਚ ਵੇਖੋਗੇ, ਬਹੁਤ ਪੋਜ਼ੀਟਿਵ।
ਜੇ ਆਪਾਂ ਗੱਲ ਕਰੀਏ Mehar ਇੱਕ ਵੱਖਰਾ ਜੋ ਕਿ ਕਨਸੈਪਟ ਲੈ ਕੇ ਆ ਰਹੀ ਹੈ ਇੰਡਸਟਰੀ ਦੇ ਵਿੱਚ, ਤੇ ਕਿੱਥੋਂ ਖਿਆਲ ਆਇਆ ਇਸ ਸਟੋਰੀ ਦੇ ਬਾਰੇ? ਤੁਸੀਂ ਲਿਖਦੇ ਵੀ ਹੋ, ਜਿਵੇਂ ਸਟੋਰੀ ਰਾਈਟਰ ਵੀ ਹੋ, ਕਿੱਥੋਂ ਖਿਆਲ ਆਇਆ?
ਇਹ ਖਿਆਲ ਦੇਖੋ ਜੀ, ਐਜ਼ ਅ ਰਾਈਟਰ ਨਾ ਤੁਸੀਂ ਕੁਛ ਨਾ ਕੁਛ ਤੁਹਾਡੀ ਆਪ ਬੀਤੀਆਂ ਹੀ ਹੁੰਦੀਆਂ ਜੀਵਨ ਦੀਆਂ, ਜਿਹੜੀਆਂ ਤੁਸੀਂ ਕਹਾਣੀਆਂ 'ਚ ਉਹਨੂੰ ਕਨਵਰਟ ਕਰ ਦਿੰਦੇ ਹੋ। ਮੇਰੀ ਜ਼ਿੰਦਗੀ ਦੇ ਵੀ ਕੁਛ ਇਹੋ ਜਿਹੇ ਮਤਲਬ ਪੁਆਇੰਟਸ ਰਹੇ, ਕੁਛ ਇਹੋ ਜਿਹੇ ਪੜਾਵ ਰਹੇ ਜਿੱਥੇ ਮੈਨੂੰ ਮੁਸ਼ਕਿਲਾਂ ਦਾ ਜਾਂ ਸਟਰਗਲ ਦਾ ਜਾਂ ਰਿਸਪੋਂਸਿਬਿਲਿਟੀਜ਼ ਦਾ ਡਿਸੀਜਨ ਲੈਣੇ ਪਏ, ਅਤੇ ਬਸ ਉਹ ਸਾਰਿਆਂ ਦਾ ਨਿਚੋੜ ਹੀ ਹੈ। Mehar ਰਿਸ਼ਤਿਆਂ ਦੀ ਕਹਾਣੀ ਹੈ, ਬੜੇ ਖੂਬਸੂਰਤ ਰਿਸ਼ਤਿਆਂ ਦੀ ਕਹਾਣੀ ਹੈ, ਫਾਦਰ ਸਨ ਦੇ ਰਿਲੇਸ਼ਨ ਦੀ ਕਹਾਣੀ ਹੈ, ਮਦਰ ਸਨ ਦੇ ਰਿਲੇਸ਼ਨ ਦੀ ਕਹਾਣੀ ਹੈ, ਹਸਬੈਂਡ ਵਾਈਫ ਦੇ ਰਿਲੇਸ਼ਨ ਦੀ ਕਹਾਣੀ ਹੈ, ਦੋਸਤ ਦੀ ਕਹਾਣੀ ਹੈ।
ਮਤਲਬ ਰਿਸ਼ਤਿਆਂ ਦੀ ਕਹਾਣੀ ਹੈ।
ਤੁਸੀਂ ਜਿਵੇਂ ਕਹਿ ਰਹੇ ਹੋ ਕਿ ਪਰਸਨਲੀ ਰਿਲੇਟ ਕਰਦੀ ਹੈ ਸਟੋਰੀ ਕਿਤੇ ਨਾ ਕਿਤੇ, ਤੇ ਕੁਛ ਦੱਸਣਾ ਚਾਹੋਗੇ ਕਿ ਕਿਹੜਾ ਕੰਸੈਪਟ ਜਿਹੜਾ ਕਿ ਇਸ ਦੇ ਨਾਲ ਰਿਲੇਟ ਕਰ ਰਿਹਾ ਹੈ?
ਮੇਰਾ ਪਰਸਨਲ ਤੇ ਮੈਂ ਉਹੀ ਦੱਸਿਆ ਨਾ, ਜਿਵੇਂ ਇੱਕ ਛੋਟਾ ਜਿਹਾ ਇੱਕ ਤੁਹਾਨੂੰ ਮੈਂ ਦੱਸਦਾ ਕਿੱਸਾ, ਬਹੁਤ ਇਮੋਸ਼ਨਲ ਹੈ, <laughs> ਜਿੱਥੋਂ ਇਹ ਕਹਾਣੀ ਦੀ ਮਤਲਬ ਕਹਾਣੀ ਪੈਦਾ ਜਿੱਥੋਂ ਹੋਈ। ਮੇਰਾ ਬੇਟਾ 10-12 ਸਾਲ ਦਾ ਸੀ ਅਤੇ ਉਹ ਅਚਾਨਕ ਉਹਨੂੰ ਬੁਖਾਰ ਚੜ੍ਹ ਗਿਆ। ਬੁਖਾਰ ਚੜ੍ਹਨ ਤੋਂ ਬਾਅਦ ਉਹਨੂੰ ਥੋੜ੍ਹੇ ਹੱਥਾਂ 'ਚ ਡੋਟ ਡੋਟਸ, ਮੈਂ ਕਿਹਾ ਟੈਸਟ ਕਰਾ ਕੇ ਦੇਖਦੇ ਹਾਂ ਕੀ ਹੋ ਗਿਆ। ਫਿਰ ਟੈਸਟ ਕਰਾਇਆ ਅਤੇ ਨਿਕਲਿਆ ਡੈਂਗੀ। ਡੈਂਗੀ ਨਿਕਲਿਆ ਅਤੇ ਉਹ ਡੈਂਗੀ ਦਾ ਤਾਂ ਡਰ ਹੀ ਬਹੁਤ ਸੀ। ਮੈਂ ਪੁਰਾਣੀ ਥੋੜ੍ਹੀ ਜਿਹੀ ਗੱਲ ਦੱਸ ਰਿਹਾ। ਅਤੇ ਉਹ ਫਟਾਫਟ ਮੈਂ ਉਹਨੂੰ ਹੋਸਪਿਟਲ ਲੈ ਕੇ ਗਿਆ। ਉਹ ਕਹਿੰਦੇ ਜੀ ਇੱਥੇ ਐਡਮਿਟ ਕਰਨਾ ਪੈਣਾ। ਐਡਮਿਟ ਕਰਨਾ ਮਤਲਬ 3-4 ਦਿਨ ਲੱਗਣਗੇ ਠੀਕ ਹੋਣ 'ਚ, ਕਿਉਂਕਿ ਲੇਵਲਸ ਉੱਪਰ ਨੀਚੇ ਚਲੇ ਜਾਂਦੇ ਹੈ ਪਲੇਟਲੇਟ ਬਲੱਡ ਸੈਲਸ ਦੇ, ਪਲੇਟਲੇਟ ਉੱਪਰ ਨੀਚੇ ਚੜ੍ਹਾਉਣੇ ਪੈਂਦੇ, ਸਾਰੀਆਂ ਚੀਜ਼ਾਂ ਜੋ ਵੀ ਹੁੰਦੀ ਹੈ ਡਾਕਟਰੀ। ਅਤੇ ਫਟਾਫਟ ਉਹਨੂੰ ਐਡਮਿਟ ਕਰਾਇਆ। ਐਡਮਿਟ ਕਰਾਉਣ ਤੋਂ ਬਾਅਦ ਹੁਣ ਪਤਾ ਨਹੀਂ ਸੀ ਕਿ ਕੀ ਚੀਜ਼ ਹੈ ਨਾ, ਕਦੀ ਘਰ ਰੱਖ ਨਹੀਂ ਸਕਦੇ ਕਿਉਂਕਿ ਅਗਰ ਕੰਟਰੋਲ ਤੋਂ ਬਾਹਰ ਗਈ ਤਾਂ ਫਿਰ ਪ੍ਰੋਬਲਮ ਵੀ ਹੋ ਸਕਦੀ ਹੈ। ਇਹ ਸੁਣ ਕੇ ਮੈਂ ਡਰ ਗਿਆ। ਫਿਰ ਜਦੋਂ ਰਾਤੀ 3 ਦਿਨ ਮੈਂ ਰੁਕਿਆ, ਹਰ ਰੋਜ਼ ਰਾਤੀ ਹਲਕਾ ਜਿਹਾ ਵੀ ਉਹ ਥੋੜ੍ਹੀ ਜਿਹੀ ਕਰਵਟ ਵੀ ਲੈਂਦਾ ਸੀ ਨਾ, ਮੈਂ ਡਰ ਜਾਂਦਾ ਸੀ ਕਿ ਯਾਰ ਕੋਈ ਪ੍ਰੋਬਲਮ ਤਾਂ ਨਹੀਂ ਹੈ ਸਭ। ਫਿਰ ਜਦੋਂ ਕਦੀ ਪਲੇਟਲੇਟ ਚੜ੍ਹਾਉਣੇ ਪੈਂਦੇ ਸੀ, ਫਿਰ ਉਹ ਥੋੜ੍ਹਾ ਜਿਹਾ ਬਲੱਡ ਬਲੁੱਡ ਵੀ ਆਉਣਾ ਸ਼ੁਰੂ ਹੁੰਦਾ, ਮਤਲਬ ਬਹੁਤ ਮਤਲਬ ਝਿਜਕੋਰ ਦਿੰਦੇ ਸੀ ਮੈਨੂੰ ਕਿ ਯਾਰ, ਮੈਂ ਕਹਿੰਦਾ ਸੀ ਯਾਰ ਇਹਨੂੰ ਹੀ ਕਿਉਂ ਡੈਂਗੀ ਹੋ ਗਿਆ, ਮੈਨੂੰ ਕਿਉਂ ਨਹੀਂ ਹੋਇਆ। ਉਹ ਮੇਰੀ ਕਹਾਣੀ ਨਹੀਂ ਹੈ, ਉਹ ਹਰ ਬਾਪ ਦੀ ਕਹਾਣੀ ਹੈ। ਮੈਨੂੰ ਲੱਗਦਾ ਹਰ ਫਾਦਰ ਇਹੀ ਸੋਚਦਾ ਹੈਗਾ। ਬਸ ਉੱਥੋਂ ਹੀ ਇਹ ਕਹਾਣੀ ਨੇ ਜਨਮ ਲਿੱਤਾ ਅਤੇ ਮੈਂ ਕਿਹਾ ਕਿ ਇਹ ਐਕਸਪ੍ਰੈਸ ਕਰਨਾ ਬਹੁਤ ਜ਼ਰੂਰੀ ਹੈ ਪਬਲਿਕ ਨੂੰ, ਬੱਚਿਆਂ ਨੂੰ, ਆਡੀਅੰਸ ਨੂੰ ਇਹ ਦੇਖਣਾ ਜ਼ਰੂਰੀ ਹੈ ਕਿ ਫਾਦਰ ਦਾ ਵੀ ਇਮੋਸ਼ਨ ਹੁੰਦਾ ਹੈ।
ਬਿਲਕੁਲ, ਆਪਾਂ ਕਹਿ ਦਿੰਦੇ ਹਾਂ ਕਿ ਜਿਵੇਂ ਮੇਰੇ ਫਾਦਰ ਵੀ ਕਈ ਵਾਰ ਕਹਿੰਦੇ ਨੇ ਕਿ ਉਹਨਾਂ ਦਾ ਨੇਚਰ ਕੁਛ ਇਹੋ ਜਿਹਾ ਕਿ ਨਾ ਮੈਂ ਰੋ ਨਹੀਂ ਸਕਦਾ, ਕਿ ਕੁਛ ਇਮੇਜ ਹੀ ਸ਼ਾਇਦ ਦੁਨੀਆ ਨੇ ਇਹੋ ਜਿਹੀ ਬਣਾਤੀ ਹੈ ਫਾਦਰ ਦੀ, ਤੇ ਮੈਂ ਕਹਿੰਦੀ ਹਾਂ ਕਿਉਂ ਨਹੀਂ ਰੋ ਸਕਦੇ, ਮੇਰੇ ਅੱਗੇ ਰੋ, ਮੈਨੂੰ ਆਪਣੇ ਦੁੱਖ ਦੱਸੋ, ਮੈਨੂੰ ਵੀ ਫੀਲ ਹੋਵੇ।
ਐਗਜ਼ੈਕਟਲੀ। ਦੇਖੋ, ਉਹਨਾਂ ਨੇ ਬੜੀ ਹੀ ਵਧੀਆ ਗੱਲ ਕੀਤੀ, ਉਹਨਾਂ ਨੇ ਸੱਚਾਈ ਦੱਸੀ ਕਿ ਮੈਂ ਤੇਰੇ ਸਾਹਮਣੇ ਨਹੀਂ ਰੋ ਸਕਦਾ, ਇਕੱਲੇ ਰੋ ਸਕਦੇ ਹੋ ਬਟ ਤੁਹਾਡੇ ਸਾਹਮਣੇ ਨਹੀਂ ਰੋ ਸਕਦੇ। ਇਹੀ ਕਿਹਾ ਹੋਣਾ ਉਹਨਾਂ ਨੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਤੁਸੀਂ ਇਹ ਫੀਲ ਕਰੋ ਕਿ ਮੇਰੇ ਫਾਦਰ ਜਿਹੜੇ ਨਾ ਇਮੋਸ਼ਨਲੀ ਕਮਜ਼ੋਰ ਹੈ। ਬਟ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਸਾਨੂੰ ਐਕਸਪ੍ਰੈਸ ਕਰ ਦੇਣਾ ਚਾਹੀਦਾ। ਅਗਰ ਮੈਂ ਆਪਣੀ ਵੀ ਗੱਲ ਕਰਾਂ, ਮੈਨੂੰ ਵੀ ਲੱਗਦਾ ਹੈ ਕਿ ਮੈਂ ਇੱਦਾਂ ਕਰਾਂਗਾ ਤਾਂ ਸ਼ਾਇਦ ਬੱਚੇ ਸੋਚਣਗੇ, ਬਟ ਮੈਨੂੰ ਲੱਗਦਾ ਹੈ ਕਿ ਅਗਰ ਉਹ ਸੋਚਦੇ ਤਾਂ ਸੋਚਣ ਦਿਓ। ਮੈਂ ਉਹਨਾਂ ਦੇ ਲਈ ਬਹੁਤ ਇਮੋਸ਼ਨਲ ਹਾਂ ਅਤੇ ਉਹਨਾਂ ਨੂੰ ਪਤਾ ਇਸ ਗੱਲ ਦਾ। ਅਗਰ ਕੋਈ ਐਸੀ ਜਿਹੀ ਮੂਮੈਂਟ ਆਉਂਦੀ ਹੈ ਤਾਂ ਕੋਈ ਗੱਲ ਨਹੀਂ ਹੈ, ਐਕਸਪ੍ਰੈਸ ਕਰਨਾ ਬਹੁਤ ਜ਼ਰੂਰੀ ਹੈ।
ਅੱਛਾ, ਜਦੋਂ ਰਾਜ ਕੁੰਦਰਾ ਜੀ ਤੇ ਜੋ ਕਿ ਉਹਨਾਂ ਦੇ ਬੇਟੇ ਨੇ ਜਦੋਂ ਪਲੇ ਕਰ ਰਹੇ ਸੀਗੇ, ਸੈੱਟ 'ਤੇ ਸੀਗੇ, ਤੇ ਕੀ ਐਵੇਂ ਲੱਗਦਾ ਸੀਗਾ ਕਿ ਰਾਜ ਕੁੰਦਰਾ ਦੀ ਜਗ੍ਹਾ ਮੈਂ ਖੜ੍ਹਿਆ ਤਾਂ ਮੇਰਾ ਬੇਟਾ ਆ?
ਉਹ ਫੀਲ ਨਾਲ ਤਾਂ ਫਿਲਮ ਬਣੀ ਹੈ। ਉਹ ਫੀਲ ਸੀ ਤਾਂ ਹੀ ਤਾਂ ਇਹ ਸਭ ਚੀਜ਼ਾਂ ਨਿਕਲ ਕੇ ਆਈਆਂ। ਮੈਂ ਉਹਨਾਂ ਨੂੰ ਦੱਸ ਸਕਿਆ ਕਿ ਇੱਦਾਂ ਕਰੋ, ਇੱਦਾਂ ਸੋਚੋ, ਇੱਦਾਂ ਪਰਫੋਰਮ ਕਰੋ। ਉਹ ਡੈਫੀਨੇਟਲੀ ਹੈ ਚੀਜ਼ ਉਹ।
ਅੱਛਾ, ਈਜ਼ੀ ਰਿਹਾ ਕਿ ਚੈਲੰਜਿੰਗ ਰਿਹਾ ਕਿ ਕਿਵੇਂ ਦਾ ਸੀਗਾ?
ਦੇਖੋ, ਚੈਲੰਜਿੰਗ ਤਾਂ ਹੁੰਦਾ ਹੀ ਹੈ। ਫਿਲਮ ਬਣਾਉਣਾ ਕੋਈ ਈਜ਼ੀ ਕੰਮ ਨਹੀਂ ਹੈ। ਫਿਲਮ ਨੂੰ ਐਗਜ਼ੀਕਿਊਟ ਕਰਨਾ, ਉਸ ਅੱਛੀ ਫਿਲਮ ਬਣਾਉਣੀ ਹੈ ਤਾਂ ਤੁਹਾਨੂੰ ਉਸ ਫਿਲਮ 'ਚ ਗੁੱਡ ਮਤਲਬ ਪੂਰੇ ਤਰੀਕੇ ਨਾਲ ਜੁੜਨਾ ਪੈਂਦਾ, ਦਿਨ ਰਾਤ। ਮੈਂ ਜਿਸ ਦਿਨ ਤੋਂ ਫਿਲਮ ਦੀ ਸ਼ੂਟ ਸਟਾਰਟ ਕੀਤੀ ਹੈ ਔਰ ਟ੍ਰੇਲਰ ਤੱਕ ਜਾਂ ਫਿਲਮ ਕੰਪਲੀਟ ਹੋਣ ਤੱਕ, ਮੈਨੂੰ ਨਹੀਂ ਲੱਗਦਾ ਕਿ ਮੈਂ ਕੋਈ ਵੀ ਐਸਾ ਦਿਨ ਜਾਂ ਰਾਤ ਹੋਈ ਹੋਏਗੀ ਜਦੋਂ ਮੈਂ ਫਿਲਮ ਦੇ ਬਾਰੇ ਨਾ ਸੋਚਦਾ ਹੋਵਾਂ। ਅਤੇ ਉਹ ਬਹੁਤ ਜ਼ਰੂਰੀ ਹੈ as a film maker. Challenging definitely ਹੁੰਦੀਆਂ ਸਿਚੁਏਸ਼ਨਸ, ਔਰ ਉਸ ਚੈਲੰਜਸ 'ਤੇ ਨੂੰ ਪੂਰਾ ਕਰਨਾ ਜਾਂ ਉਹਨੂੰ ਫਤਿਹ ਕਰਨਾ ਹੀ ਇੱਕ ਡਾਇਰੈਕਟਰ ਦਾ ਟਾਸਕ ਹੈ ਜੋ ਕਰਨਾ ਜ਼ਰੂਰੀ ਹੈ ਉਹਨੂੰ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਇੰਡਸਟਰੀ ਦੇ ਵਿੱਚ ਨਾ ਫਿਲਮਾਂ ਫਲੋਪ ਹੋ ਰਹੀਆਂ ਨੇ, ਨਹੀਂ ਜਾ ਰਹੀਆਂ ਹਿੱਟ। ਜਿੱਥੇ ਤੱਕ ਦੇਖੀਏ ਬਹੁਤ ਰੇਅਰ ਹੀ ਹੈ ਕਿ ਕੋਈ ਹਿੱਟ ਹੋ ਜਾਂਦੀ ਹੈ। ਪਰ ਜੇ ਗੱਲ ਕਰੀਏ ਤਾਂ ਇੱਕ ਇਹ ਵੀ ਰੀਜ਼ਨ ਆ ਕਿ ਫਿਲਮਾਂ ਨਾ ਉੱਪਰੋਂ ਉੱਪਰੋਂ ਲੰਘ ਜਾਂਦੀਆਂ ਨੇ, ਕਹਾਣੀ ਡੂੰਘੀ ਨਹੀਂ ਹੁੰਦੀ। ਅਤੇ ਇਸ ਦੇ ਵਿੱਚ ਜੇ ਗੱਲ ਕਰੀਏ ਡਾਇਰੈਕਟਰ ਦਾ ਬਹੁਤ ਅਹਿਮ ਰੋਲ ਜੋ ਕਿ ਹੁੰਦਾ ਆ, ਕਿਉਂਕਿ ਛੋਟੀ ਜਿਹੀ ਚੀਜ਼ ਵੀ ਬਹੁਤ ਵੱਡਾ ਮੈਸੇਜ ਦੇ ਰਹੀ ਹੁੰਦੀ ਹੈ ਕਦੇ ਕਦੇ। ਕਿ ਇਸ ਫਿਲਮ ਦੇ ਵਿੱਚ ਤੁਸੀਂ ਕੀਤਾ ਆ ਕੁਛ ਐਵੇਂ ਦਾ?
ਕੋਸ਼ਿਸ਼ ਕੀਤੀ ਹੈ ਜੀ। ਤੁਸੀਂ ਬਿਲਕੁਲ ਜਿਵੇਂ ਸਹੀ ਕਿਹਾ ਕਿ ਆਪਾਂ ਆਡੀਅੰਸ ਨੂੰ ਨਹੀਂ ਇਹਦਾ ਜ਼ਿੰਮੇਦਾਰ ਠਹਿਰਾ ਸਕਦੇ ਕਿ ਆਡੀਅੰਸ ਨਹੀਂ ਦੇਖਣ ਜਾ ਰਹੀ। ਆਡੀਅੰਸ ਨੂੰ ਤੁਸੀਂ ਕੁਛ ਅੱਛਾ ਦਿਖਾਓਗੇ ਤਾਂ ਆਡੀਅੰਸ ਦੇਖੇਗੀ। ਅਗਰ ਆਡੀਅੰਸ ਨਹੀਂ ਦੇਖਣ ਗਈ ਜਾਂ ਆਡੀਅੰਸ ਤੱਕ ਉਹ ਨਹੀਂ ਕਨੈਕਟ ਕਰ ਪਾਈ, ਤਾਂ ਇਹਦੇ 'ਚ ਕਮੀ ਸਾਡੀ ਹੈ, ਆਡੀਅੰਸ ਦੀ ਨਹੀਂ ਹੈ। ਆਡੀਅੰਸ ਹਮੇਸ਼ਾ ਠੀਕ ਹੈ, ਆਡੀਅੰਸ ਕਦੀ ਗਲਤ ਨਹੀਂ ਹੈ। ਇਹ ਗੱਲ ਮੰਨ ਲਓ ਆਪਣੇ ਦਿਮਾਗ 'ਚ, ਜਿਹੜੇ ਵੀ ਫਿਲਮ ਮੇਕਰ ਨੇ, ਚਾਹੇ ਮੈਂ ਵੀ ਹਾਂ ਉਹਦੇ 'ਚੋਂ। ਔਰ ਮੈਨੂੰ ਇਹ ਲੱਗਦਾ ਕਿ ਮੈਂ ਇਸ ਫਿਲਮ ਦੇ ਰਾਹੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਆਡੀਅੰਸ ਨੂੰ ਇਹ ਕਹਾਣੀ ਆਪਣੀ ਲੱਗੇ, ਉਹ ਜੁੜਨ ਇਸ ਕਰੈਕਟਰ ਨਾਲ, ਇਸ ਇਮੋਸ਼ਨ ਨਾਲ, ਔਰ ਪੰਜਾਬੀ ਸਿਨੇਮਾ ਮਤਲਬ ਇੱਕ ਸਟੈਪ ਅੱਗੇ ਜਾਏ।
ਜੇ ਦੇਖੀਏ ਕਿ ਸਟਾਰ ਕਾਸਟ ਦੀ ਗੱਲ ਕਰਦੇ ਹਾਂ ਤਾਂ ਗੀਤਾ ਬਸਰਾ ਜੀ, ਜੋ ਕਿ ਇੰਨੇ ਸਮੇਂ ਤੋਂ ਕੰਮ ਨਹੀਂ ਸੀ ਕਰ ਰਹੇ ਅਦਾਕਾਰੀ ਦੇ ਵਿੱਚ, ਤੇ ਤੁਸੀਂ ਕਿਵੇਂ ਮਤਲਬ ਚੂਜ਼ ਕਰਿਆ ਕਿ ਗੀਤਾ ਬਸਰਾ ਜੀ ਕੰਮ ਕਰਨਗੇ?
ਗੀਤਾ ਬਸਰਾ ਜੀ ਦੀ ਵੀ ਇੱਕ ਬੜੀ ਇੰਟਰਸਟਿੰਗ ਕਹਾਣੀ ਹੈ। ਜਦੋਂ ਰਾਜ ਕੁੰਦਰਾ ਜੀ ਨੂੰ ਆਪਾਂ ਫਾਈਨਲਾਈਜ਼ ਕੀਤਾ ਫਿਲਮ ਲਈ, ਤਾਂ ਕਿਸੇ ਵੀ ਅੱਛੀ Punjabi famous actress, establish actress ਵਾਸਤੇ ਆਸਾਨ ਨਹੀਂ ਹੈ ਕਿਸੇ ਨਵੇਂ ਐਕਟਰ ਵਾਸਤੇ ਜਾਂ ਜੋ ਬਿਲਕੁਲ ਵੀ ਐਸਟੈਬਲਿਸ਼, ਜਿਹਦਾ ਬਿਲਕੁਲ ਨਾਮ ਹੀ ਨਹੀਂ ਹੈ, ਕੰਮ ਕਰਨਾ। ਔਰ ਇਹ ਚੀਜ਼ ਨੂੰ ਅਸੀਂ ਸਮਝਦੇ ਵੀ ਹਾਂ, ਅਤੇ ਉਹਨਾਂ ਵਾਸਤੇ ਫਿਰ ਸਾਨੂੰ ਜਾਂ ਤਾਂ ਕੋਈ ਨਵੀਂ ਕੁੜੀ ਦੇਖਣੀ ਪੈਣੀ ਸੀ ਜਾਂ ਕੋਈ ਇਹੋ ਜਿਹੀ ਕੁੜੀ ਜਿਹਨੇ ਕਾਫੀ ਟਾਈਮ ਤੋਂ ਕੰਮ ਨਾ ਕੀਤਾ ਹੋਏ ਲੇਕਿਨ ਅੱਛੇ ਐਕਟਰ ਹੋਏ, ਅਤੇ ਕਾਫੀ ਹੋਰ ਵੀ ਨਾਮ ਹੈਗੇ ਆ। ਬਟ ਆਪਾਂ ਜਦੋਂ ਛਾਬੜਾ ਸਾਹਿਬ, ਮੁਕੇਸ਼ ਛਾਬੜਾ ਜੀ ਨੂੰ ਕੰਟੈਕਟ ਕੀਤਾ ਤਾਂ ਉਹਨਾਂ ਨੇ ਇਮੀਡੀਏਟਲੀ ਗੀਤਾ ਜੀ ਦਾ ਨਾਮ ਸੁਜੈਸਟ ਕੀਤਾ ਕਿ ਗੀਤਾ ਜੀ ਬਹੁਤ ਟੈਲੈਂਟਡ ਐਕਟਰਸ ਨੇ, ਉਹਨਾਂ ਨੇ ਕੰਮ ਕਾਫੀ ਟਾਈਮ ਤੋਂ ਨਹੀਂ ਕੀਤਾ ਲੇਕਿਨ ਟੈਲੈਂਟਡ ਬਹੁਤ ਹੈ। ਔਰ ਜੋ ਸੱਚਾਈ ਹੈ, ਮੈਨੂੰ ਇੰਨੀ ਉਮੀਦ ਨਹੀਂ ਸੀ ਓਨੈਸਟਲੀ, ਮੈਂ ਉਹਨਾਂ ਲਈ ਗੱਲ ਕਹਿ ਵੀ ਚੁੱਕਿਆ, ਬਟ ਮੇਰੀ ਉਮੀਦ ਤੋਂ 100 ਟਾਈਮਸ ਬੈਟਰ ਉਹਨਾਂ ਨੇ ਪਰਫਾਰਮੈਂਸ, ਮੈਨੂੰ ਮਤਲਬ ਇੱਕਦਮ ਸਰਪ੍ਰਾਈਜ਼, ਔਰ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਇਹੋ ਜਿਹਾ ਸਰਪ੍ਰਾਈਜ਼ ਦਿੱਤਾ।
ਮਤਲਬ ਤੁਸੀਂ ਸੈਟੀਸਫਾਈਡ ਹੋ ਐਜ਼ ਐਨ?
ਬਹੁਤ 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 ਜ਼ਿਆਦਾ ਸੈਟਿਸਫਾਈਡ ਜੀ। ਸੈਟਿਸਫਾਈਡ ਤਾਂ ਬੜੀ ਛੋਟੀ ਚੀਜ਼ ਹੈ, ਮਤਲਬ ਜੋ ਉਹਨਾਂ ਨੇ ਕੰਮ ਕੀਤਾ ਫਿਲਮ 'ਚ, ਮਤਲਬ ਮੈਂ ਤਾਂ ਬਹੁਤ ਖੁਸ਼ ਵੀ ਹਾਂ ਔਰ ਉਹਨਾਂ ਵਾਸਤੇ ਵੀ ਮੈਂ ਹਮੇਸ਼ਾ ਦੁਆ ਕਰਦਾ ਕਿ ਉਹਨਾਂ ਨੂੰ ਹੋਰ ਉਹ ਕੰਮ ਕਰਦੇ ਰਹਿਣ, ਚੰਗੀਆਂ ਫਿਲਮਾਂ 'ਚ ਨਜ਼ਰ ਆਉਣ।
ਸੇਮ ਕੁਐਸਚਨ ਰਾਜ ਕੁੰਦਰਾ ਸਰ ਦੇ ਲਈ।
ਰਾਜ ਕੁੰਦਰਾ ਜੀ ਦੇ ਉਹਨਾਂ ਨੂੰ ਦੇਖੋ, he was never an actor, ਉਹ ਕਦੀ ਐਕਟਰਸ ਨਹੀਂ ਸੀ, ਲੇਕਿਨ ਜ਼ਿੰਦਗੀ ਦੇ ਇੰਨੇ ਉਤਾਰ ਚੜ੍ਹਾਅ ਉਹਨਾਂ ਨੇ ਵੇਖ ਲਏ ਆਪਣੇ, ਉਹ ਐਕਟਰ ਬਣ ਗਏ। ਉਹਨਾਂ ਨੂੰ
ਸ਼ਿਲਪਾ ਸ਼ੈਟੀ ਮੈਮ ਦੀ ਜੋ ਉਹਨਾਂ ਨੇ ਟ੍ਰੇਲਰ ਲਾਂਚ ਤੇ ਕਿਹਾ ਸੀਗਾ ਕਿ ਚੁੱਲ ਹੈ ਮੇਰੇ ਪਤੀ ਕੋ ਐਕਟਿੰਗ ਕਾ, ਜੋ ਉਹਨਾਂ ਨੇ ਕਿਹਾ ਸੀਗਾ।
ਉਹ ਚੁੱਲ੍ਹ ਤੇ ਸਾਰਿਆਂ ਨੂੰ ਹੁੰਦੀ ਹੈ, ਬੜੇ ਬਹੁਤ ਵੱਡੇ ਵੱਡੇ ਇੰਡਸਟਰੀਲਿਸਟ ਹੈ, ਬੜੇ ਆਮ ਜਨਤਾ, ਆਮ ਪਬਲਿਕ, ਡਾਕਟਰ, ਪ੍ਰੋਫੈਸਰ, ਸਭ ਨੂੰ ਚੁੱਲ੍ਹ ਹੁੰਦੀ ਹੈ ਯਾਰ। ਐਕਟਿੰਗ ਉਹਨਾਂ 'ਚ ਵੀ ਹੋ ਸਕਦੀ ਹੈ, ਉਹ ਵੀ ਤਾਂ ਇਨਸਾਨ ਹੀ ਹੈ, ਲੇਕਿਨ ਉਹ ਕਦੀ ਐਕਟਰ ਨਹੀਂ ਸੀ, ਉਹ ਬਿਜ਼ਨਸਮੈਨ ਸੀ, ਲੇਕਿਨ ਜ਼ਿੰਦਗੀ ਦੇ ਕੁਝ ਐਸੇ ਉਤਾਰ ਚੜ੍ਹਾਅ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਦੇਖੇ ਔਰ ਉਹ ਆਪਣੇ ਆਪ ਨੂੰ ਪ੍ਰੂਫ ਕਰਨਾ ਚਾਹੁੰਦੇ ਆ ਔਰ ਉਸ ਇੰਡਸਟਰੀ 'ਚ ਹੀ ਵਿਚਰਦੇ ਹੈ, ਬਾਲੀਵੁੱਡ 'ਚ ਹੀ ਰੋਜ਼ ਦਾ ਉੱਠਣਾ ਬੈਠਣਾ ਉਹਨਾਂ ਦਾ ਦੋਸਤ ਆ ਜਿਹੜਾ ਸਰਕਲ, ਤਾਂ ਉਹ ਚਾਹੁੰਦੇ ਸੀ ਕਿ ਮੈਂ ਕੁਛ ਕਰਕੇ ਦਿਖਾਵਾਂ। ਔਰ ਇਹ ਕਹਾਣੀ ਉਹਨਾਂ ਦੇ ਦਿਲ ਦੇ ਕਰੀਬ ਤਾਂ ਸੀ ਕਿਉਂਕਿ 10 ਸਾਲ ਪਹਿਲਾਂ ਜਦੋਂ ਮੈਂ ਕਹਾਣੀ ਸਟਾਰਟ ਕੀਤੀ ਸੀ, ਉਹੀ ਪ੍ਰੋਡਿਊਸ ਕਰਨ ਵਾਲੇ ਸੀ, ਬਟ ਉਹ ਚਲੋ ਕਈ ਕਾਰਨਵਸ਼ ਇੱਧਰ ਉੱਧਰ ਕਈ ਐਕਟਰਸ ਨਾਲ ਬਣੀ ਗੱਲ, ਕਈ ਨਾਲ ਨਹੀਂ ਬਣੀ। ਬਟ 2 ਸਾਲ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ, ਯਾਰ ਮੈਂ ਫਿਲਮ ਕਰਨਾ ਚਾਹੁੰਦਾ as an actor, as an actor ਸੁਣਨ 'ਚ ਤਾਂ ਬੜਾ ਅੱਛਾ ਲੱਗ ਰਿਹਾ, ਲੇਕਿਨ ਕਿਆ ਕਰ ਪਾਓਗੇ? ਤੋ ਉਹ ਫਿਰ ਆਪਾਂ ਜਦੋਂ ਉਹਨਾਂ ਦੇ ਕਾਫੀ ਡਿਸਕਸ ਹੋਈ, ਭਾਜੀ ਨੇ ਕਹਿੰਦੇ ਤੁਸੀਂ ਮੈਨੂੰ ਇੱਕ ਮੌਕਾ ਦਿਓ, ਮੈਨੂੰ ਇੱਕ ਵਾਰੀ ਵਰਕਸ਼ਾਪ ਕਰੋ ਮੇਰੇ ਨਾਲ। ਮੈਂ ਵਰਕਸ਼ਾਪ ਕੀਤੀ, ਮੈਨੂੰ ਸਪਾਰਕ ਨਜ਼ਰ ਆ ਗਿਆ, ਸਪਾਰਕ ਨਜ਼ਰ ਆ ਗਿਆ। ਫਿਰ ਮੈਂ ਭਾਜੀ ਨੂੰ ਕਿਹਾ ਤੁਸੀਂ ਹੁਣ ਇਹ ਚੀਜ਼ ਤਾਂ ਕਰ ਲਈ, ਹੁਣ ਤੁਸੀਂ ਮੈਨੂੰ ਲੁੱਕ ਟੈਸਟ ਦਿਓ ਕਿ ਤੁਸੀਂ ਪੰਜਾਬੀ ਲੱਗਦੇ ਹੋ, ਪੰਜਾਬੀ ਤੁਸੀਂ ਹੋ, ਬਟ ਜਿਹੜਾ ਕੈਰੈਕਟਰ ਮੈਂ ਕਰਨਾ ਚਾਹ ਰਿਹਾ ਉਹ ਤੁਸੀਂ ਲੱਗੋਗੇ, ਕਿਉਂਕਿ ਪੰਜਾਬੀ ਤੁਹਾਨੂੰ ਤਾਂ ਹੀ ਐਕਸੈਪਟ ਕਰਨਗੇ ਜੇ ਤੁਸੀਂ ਉਹਨਾਂ ਨੂੰ ਆਪਣਿਆਂ 'ਚੋਂ ਇੱਕ ਲੱਗੋਗੇ। ਇੱਦਾਂ ਦੇ ਕਈ ਆਏ ਕਈ ਗਏ ਹੈ ਨਾ, ਕਿ ਆਏ Punjab 'ਚ ਐਕਟਿੰਗ ਕੀਤੀ ਥੋੜ੍ਹੀ ਬਹੁਤ, ਮਾਰੇ ਸਟੰਟ ਸਟੁੰਟ 'ਤੇ ਨਿਕਲ ਗਏ ਵਾਪਸ, ਕਿਉਂਕਿ ਪੰਜਾਬੀਅਤ ਨਹੀਂ ਨਜ਼ਰ ਆਈ ਕਿਸੇ 'ਚ। ਇਹਨਾਂ ਨੇ ਪੂਰੀ ਡੈਡੀਕੇਸ਼ਨ ਨਾਲ ਦਾੜ੍ਹੀ ਵਧਾਈ, ਦਾੜ੍ਹੀ ਵਧਾਉਣ ਤੋਂ ਬਾਅਦ ਮਤਲਬ 6 ਮਹੀਨੇ ਲੱਗੇ ਪੂਰੀ ਪ੍ਰੋਪਰ ਦਾੜ੍ਹੀ ਆਉਣ 'ਚ।
ਮਤਲਬ ਓਰੀਜਨਲ ਦਾੜੀ ਜਿਹੜੀ, ਨਹੀਂ ਤਾਂ ਆਪਾਂ ਦੇਖਦੇ ਹਾਂ ਨਕਲੀ ਦਾੜੀ ਜਿਹੜੀ ਕਿ ਵਰਤੀ ਜਾਂਦੀ ਹੈ।
ਓਰੀਜਨਲ ਜੀ, ਓਰੀਜਨਲ। ਅੱਜ ਨਾ ਨਾ ਨਾ, ਨਕਲੀ ਤਾਂ ਖੈਰ ਮੈਂ ਹੀ ਨਹੀਂ ਐਕਸੈਪਟ ਕਰਨੀ ਸੀ, ਮੈਂ ਨਾ ਲਗਾ। ਮੈਂ ਕਿਹਾ ਤੁਸੀਂ ਨਕਲੀ ਕੰਮ ਮੈਂ ਨਹੀਂ ਕਰਨਾ ਜੀ, ਤੁਸੀਂ ਜਾਂ ਤਾਂ ਪੂਰੀ ਦਾੜ੍ਹੀ ਵਧਾਓ ਲੰਮੀ, ਪੂਰਾ ਲੱਗੋਗੇ ਮੈਨੂੰ ਕਰਮਜੀਤ ਸਿੰਘ ਤਾਂ ਫਿਰ ਆਪਾਂ ਅੱਗੇ ਵਧਾਂਗੇ। ਉਹਨਾਂ ਨੇ ਦਾੜ੍ਹੀ ਵਧਾਈ, ਫਿਰ ਆਪਾਂ ਦਾ ਜੋ ਲੁੱਕ ਟੈਸਟ ਪੱਗ ਪੁੱਗ ਪਾ ਗਏ ਨਾ, ਮੈਨੂੰ ਜਦੋਂ ਆਏ ਬਾਹਰ ਮੇਕਅਪ ਰੂਮ ਤੋਂ ਮੈਂ ਕਿਹਾ ਹੋ ਗਿਆ ਕੰਮ, ਮਤਲਬ 50% ਤਾਂ ਮੈਂ ਅਚੀਵ ਕਰ ਲਈ, ਹੁਣ ਬਾਕੀ 50% ਮੈਂ ਸੈੱਟ 'ਤੇ ਜਾ ਕੇ ਅਚੀਵ ਕਰਾਂ।
ਅੱਛਾ, ਮੈਂ ਇਹ ਵੀ ਸੁਣਿਆ ਸੀਗਾ ਕਿ ਉਹਨਾਂ ਨੂੰ ਹੀ Punjab ਦੇ ਵਿੱਚ ਨਾ ਇੱਕ ਕੁਝ ਕਰਨਾ ਸੀਗਾ, Punjabi ਦੇ ਨਾਲ ਕਰਨਾ ਸੀਗਾ, ਕਿਉਂਕਿ ਹੈ ਤਾਂ ਉਹ ਕਿਤੇ ਨਾ ਕਿਤੇ Punjabi ਹੈ ਨਾ। ਤੇ ਜਦੋਂ ਉਹਨਾਂ ਨੇ ਪੱਗ ਬੰਨੀ, ਕਿਵੇਂ ਦਾ ਰਿਐਕਸ਼ਨ ਸੀਗਾ ਉਹਨਾਂ ਦਾ, ਕਿਵੇਂ ਦਾ ਸੀਗਾ, ਕਿੰਨੇ ਖੁਸ਼ ਸੀਗੇ ਉਹ?
ਬਹੁਤ ਖੁਸ਼ ਸੀ। ਪੱਗ ਤਾਂ ਪਹਿਲਾਂ ਵੀ ਉਹਨਾਂ ਨੇ ਕਿਸੇ ਮੌਕਿਆਂ 'ਤੇ ਬੰਨੀ ਹੋਣੀ ਹੈ, ਲੇਕਿਨ ਉਹ ਜਿਹੜਾ ਲੁੱਕ ਹੈ ਨਾ ਦਾੜ੍ਹੀ ਦੇ ਨਾਲ, ਉਹ ਦੇਖ ਕੇ ਤਾਂ ਉਹਨਾਂ ਨੂੰ ਲੱਗਿਆ ਜੀ ਆਪਣੇ ਆਪ 'ਚ ਹੀ ਇੱਕ ਫਕਰ ਮਹਿਸੂਸ ਹੋਇਆ। ਔਰ ਉਹ ਉਹਨਾਂ ਨੇ ਗੱਲ ਕਹਿ ਵੀ ਦਿੱਤੀ ਹੈ ਕਿ ਮੈਂ ਹੁਣ ਇਹ ਪੱਗ ਆਪਣੇ ਸਿਰ ਤੋਂ ਨਹੀਂ ਲਾਹਣੀ।
ਅੱਛਾ,
ਇਹ ਉਹਨਾਂ ਨੇ ਮੇਰੇ ਖਿਆਲ ਉਸ ਦਿਨ ਗੱਲ ਕੀਤੀ ਹੈ ਕਿ ਇਹ ਪੱਗ ਜਿਹੜੀ ਮੈਂ ਆਪਣੇ ਸਿਰ ਤੋਂ ਨਹੀਂ ਲਾਹਣੀ, ਇਹ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈ।
ਹਾਂਜੀ, ਹਾਂ, ਕਿਹਾ ਸੀਗਾ, ਕਿਹਾ ਸੀ।
ਮੈਂ ਇਹਨੂੰ ਸਿਰਫ ਸ਼ੌਕੀਆ ਜਾਂ ਇੱਕ ਫਿਲਮ ਵਾਸਤੇ ਜਾਂ ਉਹ ਨਹੀਂ ਹੈ। ਹੁਣ ਤਾਂ ਉਹ ਕਿਉਂਕਿ ਮਤਲਬ ਬੜੀ ਗਹਿਰਾਈ ਨਾਲ ਸਿੱਖ ਆਪਣੇ ਧਰਮ ਨੂੰ ਉਹਨਾਂ ਨੇ ਫੋਲੋ ਕਰਨਾ ਸ਼ੁਰੂ ਕੀਤਾ। ਮਤਲਬ ਜਿਹੜੀਆਂ ਗੱਲਾਂ ਨੇ ਸਿੱਖ ਧਰਮ ਦੀਆਂ, ਹਾਲੀ ਮੈਂ ਨਹੀਂ ਕਹਿੰਦਾ ਕਿ ਉਹ ਬਣ ਗਏ ਹੈ ਜਾਂ ਉਹਨਾਂ ਨੇ ਕੋਈ ਅੰਮ੍ਰਿਤ ਛਕ ਲਿਆ, ਬਟ ਉਹ ਕਾਫੀ ਫੋਲੋ ਕਰਦੇ ਆ। ਉਹ ਮੈਨੂੰ ਲੱਗਦਾ ਹੈ ਕਿ ਉਹ ਸਿੱਖ ਅਟਾਇਰ 'ਚ ਹੀ ਰਹਿਣਗੇ ਹੁਣ ਆਪਣੀ ਆਉਣ ਵਾਲੀ ਜ਼ਿੰਦਗੀ, ਜੋ ਮੈਨੂੰ ਲੱਗ ਰਿਹਾ।
ਜੇ ਗੱਲ ਕਰੀਏ, ਸ਼ਿਲਪਾ ਸ਼ੈਟੀ ਜੀ ਸਪੋਰਟ ਕਰਨ ਆਏ ਸੀਗੇ ਰਾਜ ਕੁੰਦਰਾ ਸਰ ਨੂੰ, ਤੇ ਉੱਥੇ ਹਰਭਜਨ ਸਰ ਵੀ ਸਪੋਰਟ ਕਰਨ ਆਏ ਸੀਗੇ ਗੀਤਾ ਬਸਰਾ ਮੈਮ ਨੂੰ। ਕਿੰਨੇ ਕੁ ਸਪੋਰਟਿਵ ਜਿਹੜਾ ਕਿ ਉਸ ਸਮੇਂ ਮਾਹੌਲ ਬਣਿਆ ਹੋਇਆ ਸੀਗਾ, ਕੀ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ ਤੇ ਕੀ ਓਬਜ਼ਰਵ ਕੀਤਾ ਤੁਸੀਂ ਕਿ ਕਿਵੇਂ ਦਾ ਜੋ ਕਿ ਉਹਨਾਂ ਦਾ ਰਿਸ਼ਤਾ ਆ?
ਉੱਥੇ ਤਾਂ ਮਸਤੀ ਮਜ਼ਾਕ ਹੀ ਚੱਲਦਾ ਵੇ, ਅਤੇ ਸਪੋਰਟ ਕਰਨਾ ਤਾਂ ਦੇਖੋ ਜੀ ਫਰਜ਼ ਆ ਉਹਨਾਂ ਦਾ, ਸ਼ਿਲਪਾ ਜੀ ਦਾ ਵੀ ਅਤੇ ਭੱਜੀ ਭਾਜੀ ਦਾ ਵੀ। ਉਹ ਨਹੀਂ ਕਰਨਗੇ ਤਾਂ ਫਿਰ ਕੌਣ ਕਰੇਗਾ, ਹੈ ਨਾ। ਉਹ ਬੜੀ ਵਧੀਆ ਗੱਲ ਹੈ, ਬੜੀ ਚੰਗੀ ਗੱਲ ਹੈ ਕਿ ਇੰਨੇ ਬਿਜ਼ੀ ਸਕਡਿਊਲ ਤੋਂ ਨਿਕਲ ਕੇ ਵਿਚਾਰੇ ਆਪਣੇ ਆਏ ਦੋਨੋਂ ਜਣੇ, ਆਪਣੇ ਹਸਬੈਂਡ ਨੂੰ, ਆਪਣੀ ਵਾਈਫ ਨੂੰ ਉਹਨਾਂ ਨੇ ਸਪੋਰਟ ਕੀਤਾ ਅਤੇ ਬੜਾ ਵਧੀਆ ਲੱਗਿਆ। ਸਾਰੀ ਪ੍ਰੈਸ ਨਾਲ ਵੀ ਉਹਨਾਂ ਨੇ ਗੱਲ ਕੀਤੀ, ਬਹੁਤ ਬਹੁਤ ਚੰਗਾ ਲੱਗਿਆ।
ਆਪਾਂ ਦੇਖਦੇ ਹਾਂ ਕਿ ਨਾ ਫਿਲਮਾਂ ਜਿਹੜੀਆਂ ਕਿ ਹੁੰਦੀਆਂ ਨੇ, ਜੇ ਗੱਲ ਕਰੀਏ ਤਾਂ ਥੀਏਟਰ ਇੱਕ ਵੱਖ ਚੀਜ਼ ਹੋ ਜਾਂਦੀ ਹੈ, ਫਿਲਮ ਇੱਕ ਵੱਖ ਚੀਜ਼ ਹੋ ਜਾਂਦੀ ਹੈ, ਪਰ ਥੀਏਟਰ ਦੀ ਡੂੰਘਾਈ ਬਹੁਤ ਜ਼ਿਆਦਾ ਹੁੰਦੀ ਹੈ, ਪਰ ਫਿਲਮਾਂ ਦੀ ਓਨੀਆਂ ਨਹੀਂ ਜਾਂਦੀਆਂ। ਕਿ ਤੁਸੀਂ ਇਸ ਚੀਜ਼ 'ਤੇ ਵੀ ਕੰਮ ਕੀਤਾ ਆ?
ਮੈਂ ਬਾਕੀ ਕਿਸੇ ਦੀ ਤਾਂ ਗੱਲ ਨਹੀਂ ਕਰ ਸਕਦਾ, ਮੈਂ ਆਪਣੀ ਫਿਲਮ ਦੀ ਗੱਲ ਕਰ ਸਕਦਾ ਕਿ ਮੇਰੀ ਫਿਲਮਾਂ 'ਚ ਤਾਂ ਡੂੰਘਾਈ ਹੋਏਗੀ ਹੋਏਗੀ। ਮੈਂ ਇੱਕ ਕੰਮ ਚਲਾਊ ਕੰਮ ਨਹੀਂ ਕਰ ਸਕਦਾ। ਇਹ ਮੇਰੀ ਮਤਲਬ ਜੋ ਮਰਜ਼ੀ ਕਹਿ ਲਓ ਉਹਨੂੰ ਤੁਸੀਂ, ਮੇਰੇ ਵਾਸਤੇ ਬੜਾ ਔਖਾ ਹੈ ਕਿ ਫਿਲਮ ਦੀ, ਮੈਂ ਇੱਕੋ ਫਿਲਮ ਜਿਹੜੀ ਹੈ ਜਿਹਦੇ 'ਚ ਮੇਰਾ ਕਨੈਕਸ਼ਨ ਬਿਲਕੁਲ ਨਾ ਫਿਲਮ ਦੇ ਮੇਕਿੰਗ ਦੇ ਦੌਰਾਨ ਰਿਹਾ, ਨਾ ਫਿਲਮ ਕੰਪਲੀਟ ਹੋਣ ਦੇ ਦੌਰਾਨ ਸੀ, ਉਹ ਸੀ ਰੰਗ Punjab, ਦੀਪ ਸਿੱਧੂ ਜੀ ਦੇ ਨਾਲ। ਬਸ ਉਹੀ ਇੱਕ ਫਿਲਮ ਹੈ ਜਿਹਦੇ 'ਚ ਮੇਰਾ ਕੋਈ ਮਤਲਬ ਕਨੈਕਸ਼ਨ ਜ਼ਿਆਦਾ ਰਿਹਾ ਨਹੀਂ। ਅਤੇ ਅਦਰਵਾਈਜ਼ ਜਿਹੜੀਆਂ ਵੀ ਫਿਲਮਾਂ ਬਾਕੀ ਫਿਲਮਾਂ ਬਣਾਈਆਂ, ਉਹ ਮੈਂ ਆਪਣੇ ਹਿਸਾਬ ਨਾਲ, ਆਪਣੀ ਮਰਜ਼ੀ ਨਾਲ, ਆਪਣੀ ਡੈਡੀਕੇਸ਼ਨ ਨਾਲ, ਆਪਣੀ ਮਤਲਬ ਪੂਰੀ ਜੀ ਜਾਨ ਲਗਾ ਤਾ। ਉਹ ਸਾਰੀਆਂ ਫਿਲਮਾਂ ਐਪਰੀਸ਼ੀਏਟ ਵੀ ਬਹੁਤ ਹੋਈਆਂ।
ਤੁਸੀਂ ਹਿੰਦੀ ਸਿਨੇਮਾ ਦੇ ਵਿੱਚ ਵੀ ਕੰਮ ਕੀਤਾ ਹੈ ਤੇ Punjabi ਸਿਨੇਮਾ ਦੇ ਵਿੱਚ ਵੀ ਕੰਮ ਕੀਤਾ ਆ, ਤੇ ਪਰ ਤੁਸੀਂ Mehar ਨੂੰ Punjabi ਹੀ ਕਿਉਂ ਚੁਣਿਆ?
ਮੈਨੂੰ ਇੱਦਾਂ ਲੱਗਦਾ ਕਿ ਇੱਕ punjabi ਇਮੋਸ਼ਨ ਹੀ ਹੋ ਸਕਦਾ, ਇੰਨਾ ਜੁਝਾਰੂਪਨ ਇੱਕ punjabi 'ਚ ਹੀ ਹੋ ਸਕਦਾ। ਉਹ ਹਿੰਦੀ 'ਚ ਵੀ ਬਣਾਈ ਜਾ ਸਕਦੀ ਸੀ, ਮਤਲਬ punjabi ਕਰੈਕਟਰ ਹਿੰਦੀ ਵੀ ਬੋਲ ਸਕਦਾ, ਉਹਦੇ 'ਚ ਕੀ ਪ੍ਰੋਬਲਮ ਹੈ? ਲੇਕਿਨ ਮੈਨੂੰ ਲੱਗਦਾ ਕਿ ਜਿਸ ਗਹਿਰਾਈ ਨਾਲ, ਜਿਸ ਮਤਲਬ ਡੂੰਘੇਪਨ ਨਾਲ ਮੈਂ Punjab ਦੇ ਪਿੰਡ ਨੂੰ ਜਾਂ Punjab ਦੇ ਉਸ ਮੁੰਡੇ ਨੂੰ, ਨੌਜਵਾਨ ਨੂੰ ਦਿਖਾ ਸਕਦਾ punjabi ਬੋਲਦੇ ਹੋਏ ਨੂੰ, ਉਹ ਮੈਂ ਹਿੰਦੀ ਸ਼ਾਇਦ ਜਸਟੀਫਾਈ ਨਾ ਕਰ ਪਾਉਂਦਾ।
ਤੇ ਜਿਵੇਂ ਕਿ ਮੈਂ ਹੁਣੇ ਕਿਹਾ ਕਿ ਤੁਸੀਂ ਦੋਨਾਂ ਇੰਡਸਟਰੀਜ਼ ਦੇ ਵਿੱਚ ਕੰਮ ਕੀਤਾ ਆ, ਤੇ ਕਿਹੜੀ ਸਭ ਤੋਂ ਜ਼ਿਆਦਾ ਦਿਲ ਦੇ ਨੇੜੇ ਆ?
ਦੇਖੋ ਜੀ, ਮੈਂ ਦਿਲ ਦੇ ਨੇੜੇ ਤੇ ਓਬਵੀਅਸਲੀ ਮੈਂ punjabi ਹਾਂ ਅਤੇ ਮੈਨੂੰ Punjab ਹੀ ਸਭ ਤੋਂ ਜ਼ਿਆਦਾ ਪਿਆਰਾ ਹੈ। ਮੇਰਾ ਆਪਣਾ ਸਟੇਟ ਹੈ, ਮੇਰੀ ਮਿੱਟੀ ਹੈ, ਮੇਰਾ ਖੂਨ Punjab, punjabi ਹੈ ਅਤੇ Punjab ਹੀ ਮੈਨੂੰ ਸਭ ਤੋਂ ਜ਼ਿਆਦਾ ਪਿਆਰਾ ਹੈ। ਓਬਵੀਅਸਲੀ ਅਗਰ ਮੈਨੂੰ ਕਿਤੇ ਹੋਰ ਵੀ ਕੰਮ ਕਰਨ ਦਾ ਮੌਕਾ ਮਿਲਦਾ, ਭਾਵੇਂ ਉਹ ਮੁੰਬਈ ਹੈ ਜਾਂ ਬਾਹਰ ਕਿਤੇ ਹੈ, ਮੈਂ ਕਰਾਂਗਾ, ਕਿਉਂਕਿ ਮੈਂ ਆਰਟ 'ਤੇ ਕੋਈ ਸੀਮਿਤ ਨਹੀਂ ਹੈ ਨਾ, ਆਰਟ 'ਤੇ ਸਭ ਜਗ੍ਹਾ ਆਪਾਂ ਪਰਫੋਰਮ ਕਰ ਸਕਦੇ ਹਾਂ। ਬਟ ਜਿਹੜੀ ਮੇਰਾ ਰਿਲੇਸ਼ਨ ਹੈ ਉਹ ਮੇਰੇ Punjab ਨਾਲ ਹੈ, ਉਸ ਤੋਂ ਬਾਅਦ ਸਭ ਕੁਛ ਹੈ।
ਮੈਂ ਸੁਣ ਰਹੀ ਸੀ ਤੁਸੀਂ ਦਲਜੀਤ ਭਾਜੀ ਦੀ ਮੈਂ ਗੱਲਾਂ ਕਰ ਰਹੇ ਸੀਗੇ, ਤੇ ਜੇ ਉਹਨਾਂ ਦੀ ਗੱਲ ਕਰੀਏ ਕਿ ਉਹ ਵੀ ਬੜੇ ਇੰਡਸਟਰੀ ਦੇ ਵਿੱਚ ਵੱਖਰੀਆਂ ਪਹਿਚਾਣ ਜਿਹੜੀ ਕਿ ਉਹਨਾਂ ਨੇ ਬਣਾਈ ਹੈ, ਬਾਲੀਵੁੱਡ ਤੋਂ ਲੈ ਕੇ ਉਹਨਾਂ ਨੇ ਮਤਲਬ ਕੋਈ ਮੈਨੂੰ ਲੱਗਦਾ ਕਿ ਹੈ ਹੀ ਨਹੀਂ ਇਹੋ ਜਿਹਾ ਪਰਸਨ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ ਹੋਏਗਾ।
ਐਗਜ਼ੈਕਟਲੀ ਉਹੀ ਦੇਖੋ, ਉਹੀ ਗੱਲ ਆ ਗਈ ਕਿ ਅੱਜ ਉਹਨਾਂ ਨੂੰ ਤੁਸੀਂ ਪੁੱਛੋ, ਉਹ ਕਹਿਣਗੇ Punjab ਸਭ ਤੋਂ ਪਹਿਲਾਂ।
ਬਿਲਕੁਲ, punjabi ਆ ਗਏ ਉਹ।
ਫਿਰ ਲੇਕਿਨ ਉਹਨਾਂ ਨੇ ਬਾਹਰ ਦੀ ਜਿਹੜੀ ਮਰਜ਼ੀ ਇੰਡਸਟਰੀ ਜਾ ਰਹੇ ਨੇ, ਨਾਮ ਕਮਾ ਰਹੇ ਨੇ, ਵੱਡਾ ਨਾਮ, ਸਾਡੇ punjabi ਦਾ ਨਾਮ ਰੋਸ਼ਨ ਕਰ ਰਹੇ ਆ, ਸਾਡੇ ਦਾ ਨਾਮ ਰੋਸ਼ਨ ਹੋ ਰਿਹਾ ਹੈ। ਅਤੇ ਉਹੀ ਸਭ 'ਤੇ ਐਪਲੀਕੇਬਲ ਹੈ ਕਿ ਬਈ ਬਾਹਰ ਵੀ ਤੁਹਾਨੂੰ ਮੌਕਾ ਮਿਲਦਾ ਹੈ ਪਰਫੋਰਮ ਕਰਨ ਦਾ, ਅੱਗੇ ਵਧਣ ਦਾ, ਪਲੀਜ਼ ਵਧੋ। ਲੇਕਿਨ ਨਾ ਉਹ Punjab ਭੁੱਲ ਸਕੇ, ਨਾ ਹੀ ਸਾਡੇ 'ਚੋਂ ਕੋਈ ਭੁੱਲ ਸਕਦਾ। ਮੈਂ ਕੋਈ ਬਾਕੀ ਵੀ ਜਿਹੜੇ ਐਕਟਰ ਹੈ, Punjab ਸਭ ਦੇ ਵਾਸਤੇ, Punjab ਸਭ ਤੋਂ ਅਹਿਮ ਨੰਬਰ 'ਤੇ ਹੈ।
ਤੇ ਉਹਨਾਂ ਦੀ ਫਿਲਮ ਆਈ ਸੀ ਸਰਦਾਰ ਜੀ ਦਿਨ, ਜਿਹੜੀ ਕਿ ਇੱਥੇ ਨਹੀਂ ਚੱਲ ਸਕੀ, ਪਰ ਆਪਾਂ ਗੱਲ ਕਰਦੇ ਹਾਂ ਕਿ ਕਿਹਾ ਜਾ ਰਿਹਾ ਕਿ ਕਲਾ ਨੂੰ ਜੋ ਕਿ ਸਰਹੱਦਾਂ ਦਾ ਗੁਲਾਮ ਬਣਾ ਲਿਆ ਗਿਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ, ਇਹ ਸਾਡੇ ਵੱਸ, ਅਸੀਂ ਕੰਟਰੋਲ ਨਹੀਂ ਕਰ ਸਕਦੇ, ਨਾ ਹੀ ਸਾਡੇ ਵੱਸ 'ਚ ਹੈ, ਨਾ ਹੀ ਅਸੀਂ ਕੰਟਰੋਲ ਕਰ ਸਕਦੇ, ਨਾ ਹੀ ਕਮੈਂਟ ਵੀ ਕਰ ਸਕਦੇ ਹਾਂ। ਮੇਰੇ ਖਿਆਲ ਨਾਲ ਕਮੈਂਟ ਕਰਨਾ ਵੀ ਠੀਕ ਨਹੀਂ ਹੈ। ਅਤੇ ਉਹ ਹੁਣ ਸਰਕਾਰਾਂ ਦੇ ਡਿਸੀਜਨ ਹੈ ਜੀ, ਹੈ ਨਾ, ਉਹ ਹੁਣ ਉਹ ਸਮਝਣ, ਜ਼ਰੂਰੀ ਹੈ ਨਹੀਂ। ਹਾਲਾਂਕਿ ਓਨੈਸਟਲੀ ਦੇਖਿਆ ਜਾਏ ਤਾਂ ਨੁਕਸਾਨ ਸਾਡੇ ਲੋਕਾਂ ਨੂੰ ਹੋਇਆ ਫਿਲਮ ਦਾ, ਕਿਸੇ ਹੋਰ ਨੂੰ ਨਹੀਂ ਹੋਇਆ। ਉਹਨਾਂ ਨੂੰ ਬਲਕਿ ਫਾਇਦਾ ਹੀ ਹੋਇਆ, ਅਗਰ ਆਪਾਂ ਫਾਇਦੇ ਨੁਕਸਾਨ ਦੀ ਗੱਲ ਕਰੀਏ। ਔਰ ਕੋਈ ਵੀ ਚੀਜ਼ ਪਲਾਨ ਥੋੜ੍ਹਾ ਨਾ ਸੀ ਕਿ ਇਹ ਐਕਟਰਾਂ ਨਾਲ ਕੰਮ ਕਰਨਾ ਹੈ, ਨਹੀਂ ਕਰਨਾ। ਜਾਂ ਤਾਂ ਹੋਇਆ ਨਾ ਕਿ ਪਲਾਨ ਕਰਕੇ ਕੋਈ ਚੀਜ਼ ਕੀਤੀ ਗਈ ਹੋਵੇ, ਇੱਦਾਂ ਦਾ ਕੋਈ ਪਲਾਨ ਹੀ ਨਹੀਂ ਸੀ। ਬਟ ਠੀਕ ਹੈ, ਹੁਣ ਸਰਕਾਰਾਂ ਦਾ ਜੋ ਡਿਸੀਜਨ, ਉਹਦੇ ਹਿਸਾਬ ਨਾਲ ਉਹਨਾਂ ਦੇ ਪ੍ਰੋਡਿਊਸਰਸ ਨੇ ਵੀ ਡਿਸੀਜਨ ਲਿਆ, ਦਲਜੀਤ ਭਾਜੀ ਨੇ ਵੀ ਲਿਆ, ਉਹ ਠੀਕ ਸੀ ਮੇਰੇ ਖਿਆਲ ਜੋ ਵੀ ਡਿਸੀਜਨ ਉਹਨਾਂ ਨੇ ਲਿੱਤਾ ਨਾ। ਅਗਰ ਮੌਕਾ ਮਿਲੇ ਤਾਂ ਕਦੀ ਵੀ ਲੱਗੇ ਸਰਕਾਰ ਨੂੰ ਤਾਂ ਉਹਨਾਂ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ। ਐਟਲੀਸਟ ਉਹ ਫਿਲਮਾਂ ਜਿਹੜੀ ਪਹਿਲਗਾਮ ਦੇ ਇੰਸੀਡੈਂਟ ਤੋਂ ਪਹਿਲਾਂ ਸ਼ੂਟ ਹੋਈਆਂ ਹੋਈਆਂ, ਕੀਤੀਆਂ ਹੋਈਆਂ, ਉਹ ਐਟਲੀਸਟ ਰਿਲੀਜ਼ ਕਰਨ ਦਿੱਤੀ ਜਾਣ।
ਪਹਿਲਾਂ ਸ਼ੂਟ।
ਐਟਲੀਸਟ ਉਹ ਇਹਨਾਂ ਦਾ ਕਰਨਾ ਚਾਹੀਦਾ। ਬਾਕੀ ਤਾਂ ਹੁਣ ਜੋ ਸਰਕਾਰ ਕਰੇਗੀ ਉਹ ਮਨਜ਼ੂਰ ਹੈ ਜੀ।
ਤੇ ਮੈਂ ਅੱਜ ਦੀ ਗੱਲ ਕਰਦੀ ਹਾਂ, ਜਦੋਂ ਮੈਂ ਉੱਠੀ ਮੈਨੂੰ ਫੋਨ ਆਇਆ ਕਿ ਜਸਵਿੰਦਰ ਭੱਲਾ ਜੀ ਹੁਣ ਸਾਡੇ ਵਿਚਕਾਰ ਨਹੀਂ ਰਹੇ। ਇੱਕੋ ਦਮ ਮਤਲਬ ਐ ਹੋ ਗਿਆ ਵੀ ਮਤਲਬ ਅਨਐਕਸਪੈਕਟਿਡ ਸੀਗਾ ਇੱਕੋਦਮ। ਤੇ ਹੁਣ ਅਸੀਂ ਉਹਨਾਂ ਦੇ ਘਰੇ ਜੋ ਕਿ ਗਏ ਸੀਗੇ, ਉਹਨਾਂ ਦੇ ਬੇਟੇ ਜਿਹੜੇ ਕਿ ਪੁਖਰਾਜ ਭੱਲਾ ਜੀ, ਉਹਨਾਂ ਦੀ ਅੱਖਾਂ ਨਮ ਨੇ, ਦੇਖਿਆ ਨਹੀਂ ਜਾ ਰਿਹਾ ਕਿਉਂਕਿ ਜਿਹੜਾ ਸਾਰੀ ਦੁਨੀਆ ਨੂੰ ਹਸਾਉਂਦਾ ਸੀਗਾ, ਅੱਜ ਸਾਰਿਆਂ ਦੀ ਅੱਖਾਂ ਨਮ ਕਰ ਗਿਆ।
ਬਹੁਤ ਹੀ ਮੰਦਭਾਗੀ ਖਬਰ ਸੀ ਜੀ, ਸਵੇਰੇ ਸਾਰੀ ਇੰਡਸਟਰੀ ਨੂੰ ਸੁਣਨ 'ਚ ਮਿਲੀ ਹੈ। ਭੱਲਾ ਜੀ ਦਾ ਤਾਂ ਕੋਈ ਸਾਨੀ ਨਹੀਂ ਹੈ, ਭੱਲਾ ਜੀ ਦਾ ਤਾਂ ਕੋਈ ਮਤਲਬ ਉਹਨਾਂ ਦੇ ਆਸ-ਪਾਸ ਵੀ ਨਹੀਂ ਹੈ। ਇੰਨਾ ਵਧੀਆ ਮਤਲਬ ਉਹਨਾਂ ਨੇ ਕਾਮੇਡੀ ਦੇ ਤੇ ਬਾਦਸ਼ਾਹ ਸੀ ਉਹ, ਔਰ ਉਹਨਾਂ ਦੀ ਕਮੀ ਨਹੀਂ ਕੋਈ ਪੂਰੀ ਕਰ ਸਕਦਾ। ਮੈਂ ਹੁਣ ਰੱਬ ਦੇ ਅੱਗੇ ਤੇ ਜੀ ਇਹੀ ਅਰਦਾਸ ਕਰਨਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਆਪਣੇ ਚਰਨਾਂ 'ਚ ਸਥਾਨ ਦੇਵੇ। ਬਾਕੀ ਅਸੀਂ ਤਾਂ ਹਮੇਸ਼ਾ ਉਹਨਾਂ ਨੂੰ ਮਿਸ ਕਰਦੇ ਰਵਾਂਗੇ, ਸਾਰੀ ਇੰਡਸਟਰੀ ਮਿਸ ਕਰੇਗੀ। ਜੋ ਚੀਜ਼ ਉਹਨਾਂ ਵਾਸਤੇ ਲਿਖੀ ਜਾਂਦੀ ਸੀ ਜਾਂ ਜੋ ਚੀਜ਼ ਉਹ ਕਰ ਸਕਦੇ ਸੀ, ਕੋਈ ਹੋਰ ਦੂਜਾ ਨਹੀਂ ਕਰ ਸਕਦਾ ਜੀ, ਕੋਈ ਉਹਨਾਂ ਦੀ ਕਮੀ ਪੂਰੀ ਨਹੀਂ ਕਰ ਸਕਦਾ।
ਉਹਨਾਂ ਦਾ ਇੱਕ ਨਾ ਤਕੀਆ ਕਲਾਮ, ਇੱਕ ਆਪਣਾ ਹੀ ਜਿਹੜਾ ਕਿ ਉਹ ਨਾਮ ਬਣਾ ਲੈਂਦੇ ਸੀਗੇ ਕਿ ਸਿਰਫ ਉਹੀ ਓਨ ਕਰ ਸਕਦੇ ਨੇ ਉਸ ਚੀਜ਼ ਨੂੰ ਨਾ, ਤੇ ਉਹਨਾਂ ਦੀ ਜਗ੍ਹਾ ਜਿਹੜੀ ਕਿ ਉਹ ਕਦੇ ਵੀ ਕੋਈ ਹੋਰ ਨਹੀਂ ਲੈ ਸਕਦਾ, ਨਾ ਉਹਨਾਂ ਦਾ ਘਾਟਾ ਜਿਹੜਾ ਕਿ ਕਦੇ ਇੰਡਸਟਰੀ ਦੇ ਵਿੱਚ ਪੂਰਾ। ਮੈਨੂੰ ਲੱਗਦਾ ਇੰਡਸਟਰੀ ਨਹੀਂ, ਪੂਰੇ Punjab ਨਹੀਂ, ਪੂਰੇ ਭਾਰਤ ਨੂੰ ਜਿਹੜਾ ਕਿ ਅੱਜ ਇੱਕ ਵੱਡਾ ਘਾਟਾ ਹੋਇਆ।
100% ਜੀ, ਜਿੰਨੀ ਵੀ ਪੰਜਾਬੀ ਇੰਡੀਆ 'ਚ ਵਸਦੇ ਹੈ, ਬਾਹਰ ਵਸਦੇ ਹੈ, ਸਾਰਿਆਂ ਵਾਸਤੇ ਬਹੁਤ ਵੱਡਾ ਸੈਟਬੈਕ ਹੈ। ਭੱਲਾ ਜੀ ਕੋਈ ਆਮ ਸ਼ਖਸੀਅਤ ਨਹੀਂ, ਬਹੁਤ ਵੱਡੀ ਸ਼ਖਸੀਅਤ ਸੀ ਭੱਲਾ ਜੀ। ਔਰ ਉਹਨਾਂ ਦੀ ਸਕਰੀਨ ਪ੍ਰੈਜ਼ੈਂਸ ਹੀ ਇੰਨੀ ਸਟਰੋਂਗ ਸੀ, ਅਗਰ ਨਹੀਂ ਵੀ ਕੁਝ ਬੋਲਦੇ ਸੀ, ਖੜ੍ਹੇ ਵੀ ਰਹਿਣ, ਅੱਖ ਨਾਲ ਵੀ ਦੇਖ ਲੈਣ ਤਾਂ ਉਹਦੇ 'ਚ ਕਾਮੇਡੀ ਆ ਜਾਂਦੀ ਸੀ। ਮਤਲਬ ਇਹ ਬੜੇ ਵਿਰਲੇ ਕਲਾਕਾਰ ਹੁੰਦੇ ਨੇ ਇਹੋ ਜਿਹੇ। ਮਤਲਬ ਭੱਟੀ ਸਾਹਿਬ ਸੀ ਇਹਨਾਂ ਤੋਂ ਪਹਿਲਾਂ, ਮੇਹਰ ਮਿੱਤਲ ਜੀ ਸੀ, ਔਰ ਤੀਜੇ ਨੰਬਰ ਉਹਨਾਂ ਤੋਂ ਬਾਅਦ ਹੈ, ਅਤੇ ਮਤਲਬ ਬਹੁਤ ਵਿਰਲੇ ਕਲਾਕਾਰ ਜੀ।
ਅਸੀਂ ਸਾਰੇ ਇਹੀ ਗੱਲ ਕਰ ਰਹੇ ਸੀ ਬਾਹਰ ਖੜ੍ਹੇ ਹੋ ਕੇ ਵੀ ਕਿ ਮਾਤਮ ਜਿਹੜਾ ਕਿ ਛਾਇਆ ਹੋਇਆ ਸੀਗਾ ਕਿ ਜੇ ਉਹ ਹੁੰਦੇ ਨਾ ਜਸਵਿੰਦਰ ਭੱਲਾ ਜੀ ਇਸ ਟਾਈਮ, ਤੇ ਉਹ ਇਹੋ ਜਿਹੇ ਮਾਹੌਲ 'ਚ ਵੀ ਕਿਤੇ ਨਾ ਕਿਤੇ ਸਾਨੂੰ ਖੁਸ਼ ਕਰ ਦਿੰਦੇ ਕਿ ਕਿਉਂਕਿ ਉਹ ਕਿਸੇ ਨੂੰ ਉਦਾਸ ਨਹੀਂ ਸੀ ਦੇਖ ਸਕਦੇ।
ਸਹੀ ਹੈ, ਬਿਲਕੁਲ ਸਹੀ, ਤੁਸੀਂ ਸਹੀ ਕਹਿ ਰਹੇ ਹੋ। ਹੁਣ ਨਹੀਂ ਰਹੇ ਤਾਂ ਸਾਡੇ ਵਾਸਤੇ ਤਾਂ ਬਹੁਤ ਜੀ ਦੁੱਖ ਵਾਲੀ ਖਬਰ ਹੈ।
ਤੁਸੀਂ ਉਹਨਾਂ ਨਾਲ ਕੰਮ ਕੀਤਾ ਹੋਵੇ ਜਾਂ ਜਿਹੜਾ ਰਿਸ਼ਤਾ ਤੁਹਾਡਾ ਉਹਨਾਂ ਨਾਲ ਹੋਵੇ, ਤੇ ਜੇ ਅੱਗੇ ਕਰਨਾ ਚਾਹੁੰਦੇ ਸੀਗੇ ਪਰ ਹੁਣ ਨਹੀਂ ਹੋ ਪਾਏਗਾ।
ਮੈਂ ਉਹਨਾਂ ਨਾਲ ਕੰਮ ਕੀਤਾ ਜੀ। ਮੇਰੀ ਇੱਕ ਫਿਲਮ ਸੀ ਜਿਹੜੀ ਮੈਂ ਪ੍ਰੋਡਿਊਸ ਕੀਤੀ ਸੀ, ਡੈਡੀ ਕੂਲ ਮੁੰਡੇ ਫੁੱਲ, ਉਹਦੇ 'ਚ ਉਹਨਾਂ ਨੇ ਮੇਨ ਕਰੈਕਟਰ ਭੱਲਾ ਜੀ ਨੇ ਹੀ ਕੀਤਾ ਸੀ। ਮੇਰਾ ਰਿਸ਼ਤਾ ਉਹਨਾਂ ਨਾਲ ਇਸ ਫਿਲਮ ਦੇ ਥਰੂ ਹੀ ਰਿਹਾ। ਅਦਰਵਾਈਜ਼ ਵੀ ਜਦੋਂ ਵੀ ਕਦੀ ਮਿਲੇ ਕਿਤੇ ਵੀ ਫੈਸਟੀਵਲ 'ਚ ਜਾਂ ਅਵਾਰਡ ਸੈਰਾਮਨੀ 'ਤੇ, ਬੜੇ ਖੁਸ਼ ਮਿਜਾਜ ਬੰਦੇ ਸੀ। ਉਹ ਤਾਂ ਹੈ ਹੀ ਸੀ, ਤਾਂ ਹੀ ਉਹ ਤਾਂ ਕਾਮੇਡੀ ਕਰ ਲੈਂਦੇ ਸੀ, ਅਤੇ ਬੜਾ ਵਧੀਆ ਉਹਨਾਂ ਨਾਲ ਰਿਲੇਸ਼ਨ ਰਿਹਾ। ਬਸ ਹੁਣ ਤਾਂ ਭੱਲਾ ਜੀ ਨਹੀਂ ਰਹੇ ਅਤੇ ਬੜਾ ਵੱਡਾ ਲੋਸ ਹੈ ਜੀ ਇੰਡਸਟਰੀ।
ਤੁਸੀਂ ਕਹਿ ਰਹੇ ਹੋ ਅਵਾਰਡ ਸ਼ੋਅ 'ਚ ਮਿਲਦੇ ਸੀਗੇ, ਵਧੀਆ ਮਿਲਦੇ ਸੀਗੇ, ਪਰ ਜੇ ਗੱਲ ਕਰੀਏ ਕੱਲ੍ਹ ਨੂੰ ਫਿਲਮ ਫੇਅਰ ਹੈ ਤੇ ਜਿਹੜਾ ਕਿ ਕਮੀ ਜਿਹੜੀ ਕਿ ਵੱਡੀ ਮੈਂ ਇਹ ਕਹੂੰਗੀ ਕਿ ਹੈਗੀ ਆ ਤੇ ਉਹ ਨਹੀਂ ਹੋਣਗੇ ਤੇ ਜੋ ਕਿ ਕਿਹਾ ਜਾ ਸਕਦਾ ਕਿ ਉਹਨਾਂ ਦਾ ਘਾਟਾ ਨਹੀਂ ਪੂਰਾ ਪੈ ਸਕਦਾ ਕਦੇ ਵੀ। ਫਿਲਮ ਦੀ ਗੱਲ ਕਰ ਲੈਂਦੇ ਹਾਂ Mehar ਦੀ, ਤੇ ਸਰ ਕੀ ਕੁਛ ਉਹਦੇ ਵਿੱਚ ਖਾਸ ਹੈ ਕਿ ਆਡੀਅੰਸ ਨਾ, ਮਤਲਬ ਇੱਕ ਮੈਨੂੰ ਲੱਗਦਾ ਇੱਕ ਦੱਸਣਾ ਬਹੁਤ ਜ਼ਰੂਰੀ ਹੁੰਦਾ ਕਿ ਇਹਦੇ ਵਿੱਚ ਕੁਛ ਇਹ ਚੀਜ਼ ਖਾਸ ਹੈ ਕਿ ਤੁਹਾਨੂੰ ਮਜਬੂਰੀ ਦੇ ਵਿੱਚ ਆਉਣਾ ਹੀ ਪਏਗਾ, ਮਤਲਬ ਤੁਸੀਂ ਉੱਠ ਕੇ ਆਓ।
ਮਜਬੂਰੀ ਨਹੀਂ ਜੀ, ਤੁਸੀਂ ਮਜਬੂਰੀ ਸਮਝ ਕੇ ਨਾ ਆਓ, ਤੁਸੀਂ ਇਹ ਸੋਚ ਕੇ ਆਓ ਕਿ ਐਂਟਰਟੇਨਿੰਗ ਫਿਲਮ ਹੈ, ਤੁਹਾਨੂੰ ਪੂਰਾ ਜਿੰਨੇ ਵੀ ਪੈਸੇ ਤੁਸੀਂ ਲਾਣੇ ਆ ਉਹਦਾ ਤੁਹਾਨੂੰ ਕਹਿੰਦੇ ਨੇ ਪੂਰਾ ਮੋਲ ਮੁੜੇਗਾ ਉਹਦਾ, ਔਰ ਪੂਰਾ ਐਂਟਰਟੇਨ ਹੋ ਕੇ ਜਾਓਗੇ, ਇੰਜੋਏ ਕਰਕੇ ਜਾਓਗੇ, ਹੱਸ ਕੇ ਜਾਓਗੇ, ਰੋ ਕੇ ਜਾਓਗੇ, ਯਾਦ ਕਰਕੇ ਜਾਓਗੇ, ਹੋਰ ਫਿਰ ਦੁਬਾਰਾ ਦੇਖਣ ਆਓਗੇ।
ਮੈਨੂੰ ਲੱਗਦਾ ਐਂਟਰਟੇਨ ਲਈ ਵੀ ਉਹ ਮਜਬੂਰ ਹੋ ਜਾਣ ਕਿ ਇੰਨੀ ਵਧੀਆ ਫਿਲਮ ਆ, ਟ੍ਰੇਲਰ ਦੇਖ ਕੇ ਮੈਨੂੰ ਤਾਂ ਹੁਣ ਜਾਣਾ ਹੀ ਪਏਗਾ।
ਜਾਣਾ ਹੀ ਪੈਣਾ ਬਸ, ਉਹ ਡਿਸੀਜਨ ਲੈ ਲੈਣਗੇ ਲੋਕੀ, ਲੈ ਵੀ ਲਿਆ ਹੋਣਾ ਲੋਕਾਂ ਨੇ ਕਾਫੀ, ਔਰ ਮੈਨੂੰ ਲੱਗਦਾ ਕਿ ਕਾਫੀ ਪੋਜ਼ੀਟਿਵ ਰਹੇਗਾ ਸਭ ਕੁਝ।
ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਸਭ ਕੁਝ ਪੋਜ਼ੀਟਿਵ ਰਹੇ। ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ?
ਆਡੀਅੰਸ ਨੂੰ ਜੀ ਰਿਕੁਐਸਟ ਹੀ ਹੈ ਹੁਣ ਸਾਰਿਆਂ ਨੂੰ ਕਿ ਜੇ ਟ੍ਰੇਲਰ ਵਧੀਆ ਲੱਗਿਆ, ਗਾਣੇ ਵਧੀਆ ਲੱਗੇ ਹੈ, ਵਿਸ਼ਵਾਸ ਕਰਕੇ ਜਾਓ ਫਿਲਮ ਦੇਖਣ ਔਰ ਪੰਜਾਬੀ ਸਿਨੇਮਾ ਨੂੰ ਸਪੋਰਟ ਕਰਦੇ ਰਹੋ। ਤੁਸੀਂ ਸਪੋਰਟ ਕਰੋਗੇ ਤੇ ਆਪਾਂ ਹੋਰ ਨਵੀਆਂ ਨਵੀਆਂ ਕਹਾਣੀਆਂ, ਨਵੇਂ ਨਵੇਂ ਤਰੀਕੇ ਨਾਲ, ਨਵੇਂ ਨਵੇਂ ਐਕਸਪੈਰੀਮੈਂਟਸ ਕਰਦੇ ਰਵਾਂਗੇ, ਤਾਂ ਕਿ ਤੁਹਾਨੂੰ ਵੀ ਪ੍ਰਾਊਡ ਫੀਲ ਹੋਏ ਕਿ ਪੰਜਾਬੀ ਸਿਨੇਮਾ ਇੱਕ ਅੱਛੇ ਮੁਕਾਮ 'ਤੇ ਜਾ ਰਿਹਾ।
ਮੈਂ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਜਾਇਓ, ਕਿਉਂਕਿ ਜੇ ਆਪਾਂ ਜਾਵਾਂਗੇ ਨਾ, ਆਪਾਂ ਦੇਖਾਂਗੇ ਤਾਂ ਹੀ, ਜੇ ਵਧੀਆ ਨਾ ਤੇ ਤਾਂ ਹੀ ਅੱਗੇ ਰੈਕਮੈਂਡ ਕਰਿਓ।
ਬਿਲਕੁਲ।
ਬਿਲਕੁਲ, ਤੇ ਤੁਸੀਂ ਵੀ ਦੇਖਿਓ ਜਾ ਕੇ ਕਿਵੇਂ ਦੀ ਫਿਲਮ ਹੈ ਤੇ ਦੱਸਿਓ, ਰੇਟਿੰਗ ਵੀ ਜ਼ਰੂਰ ਦਿਓ। ਤੇ ਫਿਲਮ ਜਿਹੜੀ ਕਿ 5 ਸੈਪਟੰਬਰ ਨੂੰ ਆ ਰਹੀ ਹੈ, ਰਾਜ ਕੁੰਦਰਾ ਜੀ ਤੇ ਉਸ ਦਿਨ ਉਹਨਾਂ ਦੇ ਨਾਲ ਗੀਤਾ ਬਸਰਾ ਜੀ ਮੈਮ ਨਜ਼ਰ ਆਉਣਗੇ, ਤੇ ਰਾਕੇਸ਼ ਮਹਿਤਾ ਸਰ ਵੱਲੋਂ ਡਾਇਰੈਕਟ ਜਿਹੜੀ ਕਿ ਫਿਲਮ ਕੀਤੀ ਗਈ ਹੈ, ਤੇ ਤੁਸੀਂ ਵੀ ਜਾ ਕੇ 5 ਸੈਪਟੰਬਰ ਨੂੰ ਦੇਖ ਸਕਦੇ ਹੋ ਸਿਨੇਮਾ ਘਰਾਂ ਦੇ ਵਿੱਚ। ਤੇ ਸਾਨੂੰ ਵੀ ਸਾਡੇ ਨਾਲ ਐਂ ਹੀ ਜੁੜੇ ਰਹੋ, ਸਾਨੂੰ ਐਂ ਹੀ ਪਿਆਰ ਦਿੰਦੇ ਰਹੋ। ਧੰਨਵਾਦ।